ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਹੈ ਕਿਸਾਨ ਭਰਾਵੋ ਗੁੱਲੀ ਡੰਡੇ ਦੇ ਵਿੱਚ, ਕਣਕ ਦੇ ਵਿੱਚ ਹੋਣ ਵਾਲੇ ਨਦੀਨ ਨੇ ਜਿਹੜੇ, ਜਿਹਨੂੰ ਆਪਾਂ ਗੁੱਲੀ ਡੰਡਾ ਕਹਿ ਦਿੰਦੇ ਆ। ਗੁੱਲੀ ਡੰਡੇ ਨੂੰ ਆਪਾਂ ਕਣਕ ਦੇ ਵਿੱਚ ਕਿਵੇਂ ਆਪਾਂ ਕੰਟਰੋਲ ਕਰ ਸਕਦੇ, ਆਪਾਂ ਕਿਵੇਂ ਖਤਮ ਕਰਨਾ ਹੈ, ਕਿਹੜੀ ਆਪਾਂ ਨੇ ਸਪਰੇਅ ਕਰਨੀ ਹੈ। ਤੇ ਮੇਨ ਗੱਲ, ਜੇ ਆਪਾਂ ਬਿਜਾਈ ਸਮੇਂ, ਕਣਕ ਦੀ ਬਿਜਾਈ ਸਮੇਂ ਜੇ ਆਪਾਂ 72 ਘੰਟੇ ਦੇ ਵਿੱਚ ਜਾਂ ਆਮ ਜਿਹੜੀ ਆ ਹੁਣ ਆਪਾਂ ਸਪਰੇਹਾਂ ਕਰਦੇ ਆ, ਜੇ ਤੁਸੀਂ ਉਹ ਵਾਲੀ ਸਪਰੇਅ ਨਹੀਂ ਕੀਤੀ ਜਾਂ ਫਿਰ ਤੁਹਾਡਾ ਟਾਈਮ ਨਹੀਂ ਲੱਗਿਆ ਜਾਂ ਫਿਰ ਤੁਸੀਂ ਕਰ ਨਹੀਂ ਸਕੇ, ਤੇ ਅੱਜ ਤੇ ਤੁਹਾਡੀ ਜਿਹੜੀ ਹੁਣ ਕਣਕ ਹੈ ਪਾਣੀ ਤੇ ਆ ਗਈ ਹੈ, ਮਤਲਬ ਤੁਸੀਂ ਹੁਣ ਕਣਕ ਨੂੰ ਪਾਣੀ ਲਾਉਣਾ ਹੈ ਤੇ ਹੁਣ ਆਪਾਂ ਗੁੱਲੀ ਡੰਡਾ ਤੁਹਾਡੇ ਖੇਤ ਦੇ ਵਿੱਚ ਹੋ ਗਿਆ ਹੈ, ਤੇ ਹੁਣ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਪਾਣੀ ਲਾ ਕੇ ਕਰੀਏ ਜਾਂ ਫਿਰ ਪਾਣੀ ਲਾਉਣ ਤੋਂ ਪਹਿਲਾਂ ਕਰੀਏ। ਇਸ ਵਿਸ਼ੇ ਤੇ ਅੱਜ ਆਪਾਂ ਗੱਲਬਾਤ ਕਰਨੀ ਹੈ, ਪੂਰੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ। ਤੁਹਾਡਾ ਜਿਹੜਾ ਗੁੱਲੀ ਡੰਡਾ ਵੀ ਬਿਲਕੁਲ ਖਤਮ ਹੋਊਗਾ, ਸਪਰੇਅ ਵੀ ਤੁਹਾਨੂੰ ਸਸਤੀ ਪਊਗੀ ਤੇ ਰਿਜ਼ਲਟ ਵੀ ਪੂਰਾ ਮਿਲੂਗਾ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਂ ਤੋਂ ਨਵੀਂ ਵੀਡੀਓ ਦੇਖਣ ਦੇ ਲਈ। ਹਾਂਜੀ, ਜੇ ਤੁਸੀਂ ਵੀ ਕਣਕ ਦੀ ਬਿਜਾਈ ਤੋਂ ਬਾਅਦ ਗੁੱਲੀ ਡੰਡੇ ਵਾਲੀ ਜਿਹੜੀ ਸਪਰੇਅ ਆ ਤੁਸੀਂ ਨਹੀਂ ਕਰ ਸਕੇ, ਤੇ ਹੁਣ ਕਣਕ ਉੱਗਣ ਤੋਂ ਬਾਅਦ ਤੁਹਾਡੇ ਜਿਹੜਾ ਕਣਕ ਦੇ ਨਾਲ ਗੁੱਲੀ ਡੰਡਾ ਵੀ ਖੇਤ ਦੇ ਵਿੱਚ ਬਹੁਤ ਜ਼ਿਆਦਾ ਉੱਗਿਆ ਆਇਆ ਏ ਤੇ ਕਣਕ ਤੁਹਾਡੀ 25 ਤੋਂ 30 ਦਿਨ ਦੀ ਹੋ ਚੁੱਕੀ ਹੈ, ਤੁਸੀਂ ਹੁਣ ਕਣਕ ਨੂੰ ਪਾਣੀ ਦੇਣਾ ਹੈ ਜਾਂ ਦੇਣ ਬਾਰੇ ਤੁਸੀਂ ਸੋਚ ਰਹੇ ਹੋ, ਪਹਿਲਾਂ ਆਪਣੀ ਵੀਡੀਓ ਨੂੰ ਜ਼ਰੂਰ ਦੇਖ ਲਿਓ। ਕਿਸਾਨ ਭਰਾਵੋ, ਜੇ ਆਪਾਂ ਕਣਕ ਨੂੰ ਪਾਣੀ ਲਾ ਕੇ ਬਾਅਦ ਦੇ ਵਿੱਚ ਆਪਾਂ ਸਪਰੇਹਾਂ ਕਰਾਂਗੇ, ਜਿਵੇਂ ਲੀਡਰ ਹੋ ਗਿਆ ਜਾਂ ਟੋਪਿਕ ਹੋ ਗਿਆ, ਸਿੰਜੈਂਟਾ ਦੀ ਐਕਸਲ ਹੋ ਗਈ, ਇਹ ਸਪਰੇਹਾਂ ਨੇ ਕੰਮ ਨਹੀਂ ਕਰਨਾ, ਕਿਉਂਕਿ ਅੱਗੇ ਵੀ ਆਪਾਂ ਦੇਖਿਆ ਹੀ ਹੈ ਜਿਹੜੀ ਇਹ ਸਪਰੇਹਾਂ ਕੰਮ ਬਿਲਕੁਲ ਨਹੀਂ ਕਰਦੀ ਹੈ, ਕਿਉਂਕਿ ਇੱਕ ਤਾਂ ਬਾਅਦ ਦੇ ਵਿੱਚ ਜਾ ਕੇ ਧੁੰਦ ਪੈਣੀ ਸਟਾਰਟ ਹੋ ਜਾਂਦੀ ਹੈ ਤੇ ਧੁੰਦ ਪੈਣ ਦੇ ਕਾਰਨ ਧੁੱਪ ਨਹੀਂ ਨਿਕਲਦੀ, ਨਾ ਤਾਂ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ ਤੇ ਜਿਹੜੇ ਆਪਣੇ ਪੈਸੇ ਆ ਉਹ ਬਿਲਕੁਲ ਖਰਾਬ ਜਾਂਦੇ ਆ। ਇਸ ਕਰਕੇ ਤੁਸੀਂ ਇਹ ਗਲਤੀ ਹੁਣ ਬਿਲਕੁਲ ਨਾ ਕਰੋ, ਜਿਹੜੀ ਆਮ ਸਪਰੇਹਾਂ ਵੱਲ ਤੁਸੀਂ ਨਾ ਭੱਜੋ। ਜੇ ਤੁਸੀਂ ਬਿਜਾਈ ਸਮੇਂ ਸਪਰੇਅ ਨਹੀਂ ਵੀ ਕੀਤੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਵੀ ਆਪਾਂ ਰਹਿ ਗਏ। ਜਿਹੜੀ ਆ ਉਹੀ ਸਪਰੇਹਾਂ ਨੇ ਉਹ ਤੁਸੀਂ ਹੁਣ ਵੀ ਕਰ ਸਕਦੇ ਹੋ, ਜਿਵੇਂ ਆਪਾਂ ਅਵਕੀਰਾ ਸਪਰੇਅ ਕਰਦੇ ਆ ਜਾਂ ਮੋਮੋ ਜੀ ਹੋ ਗਈ, ਕੋਈ ਵੀ ਆਪਾਂ 72 ਘੰਟੇ ਵਾਲੀ ਜਿਹੜੀਆਂ ਸਪਰੇਹਾਂ ਨੇ, ਅਵਕੀਰਾ ਹੋ ਗਈ ਆਮ, ਉਹ ਤੁਸੀਂ ਪਾਣੀ ਲਾਉਣ ਤੋਂ ਪਹਿਲਾਂ ਤੁਸੀਂ ਮੂਹਰੇ ਕੋਰ ਕਣਕ ਦੇ ਵਿੱਚ ਕਰ ਸਕਦੇ ਹੋ।
ਸਿਰਫ ਕੋਰ ਕਣਕ ਦੇ ਵਿੱਚ ਆਪਾਂ ਕਰ ਸਕਦੇ ਹਾਂ। ਜੇ ਆਪਾਂ ਖੇਤ ਦੇ ਵਿੱਚ ਪਾਣੀ ਲਾਤਾ, ਆਪਾਂ ਜਦੋਂ ਵੱਤ ਆਪਣਾ ਖੇਤ ਆਊਗਾ ਉਦੋਂ ਜੇ ਆਪਾਂ ਸਪਰੇਅ ਕਰੂਗੇ ਤਾਂ ਕੋਈ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ। ਸਿਰਫ ਆਪਾਂ ਮੰਨ ਕੇ ਚੱਲੋ ਤੁਸੀਂ ਅੱਜ ਸਪਰੇਅ ਕਰਾ ਦਿਓ ਕੋਰ ਕਣਕ ਦੇ ਵਿੱਚ, ਦੂਜੇ ਤੋਂ ਤੀਜੇ ਦਿਨ ਤੁਸੀਂ ਜਿਹੜਾ ਕਣਕ ਨੂੰ ਪਾਣੀ ਸ਼ੁਰੂ ਕਰ ਦੇਣਾ ਹੈ ਤੇ ਉਸ ਚੀਜ਼ ਦਾ ਜਿਹੜਾ ਫਾਇਦਾ ਹੈ ਤੁਹਾਨੂੰ 100% ਮਿਲੂਗਾ। ਕਿਉਂਕਿ ਆਮ ਜਿਹੜੀ ਆਪਾਂ 72 ਘੰਟੇ ਦੇ ਵਿੱਚ ਵੀ ਆਪਾਂ ਸਪਰੇਅ ਕਰਦੇ ਹੈ, ਕਿਸੇ ਖੇਤ ਦੇ ਵਿੱਚ ਆਪਾਂ ਨੂੰ ਪੂਰਾ ਰਿਜ਼ਲਟ ਮਿਲ ਜਾਂਦਾ ਹੈ, ਕਿਸੇ ਖੇਤ ਦੇ ਵਿੱਚ ਆਪਾਂ ਨੂੰ 60% ਮਿਲਦਾ, ਕਿਸੇ ਖੇਤ ਦੇ ਵਿੱਚ ਆਪਾਂ ਨੂੰ ਵੱਧ ਘੱਟ ਜਿਹੜਾ ਰਿਜ਼ਲਟ। ਇਹ ਜਿਹੜੀ ਆ ਸਭ ਤੋਂ ਟੋਪ ਦੀ ਦਵਾਈ ਆ ਵੀ ਇਹਨਾਂ ਦੇ ਵੀ ਉੱਪਰ ਥੱਲੇ ਜਿਹੜੇ ਰਿਜ਼ਲਟ ਹੁੰਦੇ ਰਹਿੰਦੇ ਨੇ, ਕਿਉਂਕਿ ਤਰੀਕਾ ਵੀ ਕਰਨ ਦਾ ਹੁੰਦਾ, ਕੋਈ ਬੰਦਾ ਕਿਵੇਂ ਸਪਰੇਅ ਕਰਦਾ ਏ, ਕੋਈ ਬੰਦਾ ਕਿਵੇਂ ਸਪਰੇਅ ਕਰਦਾ ਏ। ਤੇ ਤੁਸੀਂ ਪਾਣੀ ਦੇ ਮੂਹਰੇ ਕਰ ਸਕਦੇ ਹੋ, 200 ਲੀਟਰ ਪਾਣੀ ਤੁਸੀਂ ਇੱਕ ਕਿੱਲੇ ਦੇ ਵਿੱਚ ਜ਼ਰੂਰ ਲਾਉਣਾ ਏ। ਕੋਈ ਵੀ ਤੁਸੀਂ ਚਾਹੋ ਮੋਮੋ ਦੀ ਸਪਰੇਅ ਕਰ ਲਓ, ਚਾਹੋ ਵਕੀਰਾ ਕਰ ਲਓ। ਰੇਟ ਵੀ ਹੁਣ ਇਹਨਾਂ ਦੇ ਜਿਵੇਂ ਆਮ ਸਪਰੇਅ ਹੈ, ਐਕਸਲ ਹੋ ਗਿਆ, ਹੁਣ ਰੇਟ ਘਟੇ ਨੇ, 800-900 ਹਜ਼ਾਰ ਰੁਪਏ ਤੱਕ ਤੁਹਾਡਾ ਇੱਕ ਕਿੱਲੇ ਦਾ ਖਰਚਾ ਆਵੇਗਾ। ਤੇ ਬਾਅਦ ਦੇ ਵਿੱਚ ਢੋਲੀਆ ਚੱਕਣ ਦੇ ਨਾਲੋਂ ਜੇ ਤੁਸੀਂ ਹੁਣ ਸਪਰੇਅ ਕਰ ਦੋਗੇ ਤਾਂ ਤੁਸੀਂ ਫਾਇਦੇ ਦੇ ਵਿੱਚ ਰਹੋਗੇ। ਆਪਣਾ ਕੰਮ ਹੁੰਦਾ ਹੈ ਤੁਹਾਨੂੰ ਜਾਣਕਾਰੀ ਦੇਣਾ, ਸਮਝਾਉਣਾ, ਕਿਉਂਕਿ ਜਿਹੜੇ ਆਪਣੇ ਤਜਰਬੇ ਆ, ਆਪਣਾ ਕੰਮ ਹੁੰਦਾ ਵੀ ਆਪਾਂ ਹੋਰ ਤੱਕ ਜਿਹੜੇ ਆਪਣੇ ਤਜਰਬੇ ਸਾਂਝੇ ਕਰ ਸਕੀਏ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਚੰਗੀ ਲੱਗੀ। ਸਤਿ ਸ਼੍ਰੀ ਅਕਾਲ ਜੀ।